ਵੈਸਟਰਨ ਆਸਟ੍ਰੇਲੀਆ ਵਿੱਚ ਵੱਧ ਰਹੇ ਟੀਚਰਾਂ ਦੇ ਅਸਤੀਫਿਆਂ ਨੇ ਸਿੱਖਿਆ ਪ੍ਰਣਾਲੀ ਨੂੰ ਹਿਲਾ ਕੇ ਰੱਖ ਦਿੱਤਾ ਹੈ। ਅਧਿਆਪਕਾਂ ਵੱਲੋਂ ਕੰਮ ਦਾ ਬੋਝ, ਤਣਾਅ, ਸਹਾਇਤਾ ਦੀ ਘਾਟ ਕਾਰਨ ਨੌਕਰੀ ਛੱਡਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਵਿਦਿਆਰਥੀਆਂ ਦੀ ਪੜ੍ਹਾਈ ਪ੍ਰਭਾਵਿਤ ਹੋ ਰਹੀ ਹੈ ਤੇ ਸਕੂਲਾਂ ਵਿੱਚ ਸਟਾਫ ਦੀ ਘਾਟ ਨਜ਼ਰ ਆ ਰਹੀ ਹੈ। ਸਿੱਖਿਆ ਮਾਹਰਾਂ ਤੇ ਯੂਨੀਅਨਾਂ ਨੇ ਸਰਕਾਰ ਨੂੰ ਨਿਸ਼ਾਨਾ ਬਣਾਇਆ ਹੈ ਤੇ ਤੁਰੰਤ ਕਦਮ ਚੁੱਕਣ ਦੀ ਮੰਗ ਕੀਤੀ ਹੈ। ਵੈਸਟਰਨ ਆਸਟ੍ਰੇਲੀਆ ਵਿੱਚ ਟੀਚਰਸ ਦੇ ਅਸਤੀਫੇ ਵਿੱਚ 5 ਸਾਲਾਂ ਵਿੱਚ 113% ਦਾ ਵਾਧਾ ਹੋਇਆ ਹੈ। 2020 ਵਿੱਚ ਜਿੱਥੇ ਕੁੱਲ ਅਸਤੀਫੇ 598 ਸੀ, ਉੱਥੇ 2024 ਵਿੱਚ ਇਹ ਅੰਕੜਾ ਵੱਧ ਕੇ 1279 ਹੋ ਗਿਆ। ਸਟੇਟਸ ਟੀਚਰਸ ਦੇ ਵਾਧੇ ਅਸਤੀਫਿਆਂ ਨੂੰ ਦੇਖਦੇ ਹੋਏ ਇੱਕ ਸੰਕਟ ਦੀ ਚੇਤਾਵਨੀ ਦਿੱਤੀ ਹੈ। ਸਿੱਖਿਆ ਮੰਤਰੀ ਸਬਾਈਨ ਵਿੰਟਨ ਦਾ ਕਹਿਣਾ ਹੈ, 2024 ਵਿੱਚ ਅਸਤੀਫੇ ਦੇਣ ਵਾਲੇ ਟੀਚਰਸ ਵਿੱਚੋਂ ਲਗਭਗ 29% 2025 ਦੇ ਅੱਧ ਤੱਕ ਵਾਪਸ ਵੀ ਆ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਦਰਅਸਲ ਨਵੀਆਂ ਭਰਤੀਆਂ ਨਾਲ ਟੀਚਰਸ ਦੀ ਗਿਣਤੀ 25,600 ਵਧੀ ਹੈ ਤੇ ਸਟੇਟ ਅੰਦਰ ਕੁੱਲ ਟੀਚਰਸ 2024 ਮੁਕਾਬਲੇ 2025 'ਚ ਵਧ ਰਹੇ ਨੇ। ਹਾਲਾਂਕਿ ਆਲੋਚਕਾਂ ਦੀ ਦਲੀਲ ਹੈ ਕਿ ਸਰਕਾਰ ਨੂੰ ਰਗਬੀ ਟੀਮਸ, ਪਾਲਤੂ ਜਾਨਵਰਾਂ ਦੇ ਪ੍ਰੋਜੈਕਟ ਵਰਗੇ ਪ੍ਰਚਾਰ ਦੇ ਪ੍ਰੋਜੈਕਟ ਨਾਲੋਂ ਟੀਚਰਸ ਨੂੰ ਬਰਕਰਾਰ ਰੱਖਣ ਅਤੇ ਉਹਨਾਂ ਦੀ ਭਲਾਈ ਨੂੰ ਤਰਜੀਹ ਦੇਣੀ ਚਾਹੀਦੀ ਹੈ ਤੇ ਸਿੱਖਿਆ ਪ੍ਰਣਾਲੀ ਨੂੰ ਕਾਇਮ ਰੱਖਣ ਤੇ ਸੰਘਰਸ਼ੀਲ ਸਿੱਖਿਅਕਾਂ ਦਾ ਸਮਰਥਨ ਕਰਨ ਲਈ ਵਧੇਰੇ ਠੋਸ ਹੱਲਾਂ ਦੀ ਅਪੀਲ ਕਰਨੀ ਚਾਹੀਦੀ ਹੈ।